तो आपने अभी स्पीच के दौरान बताया कि पाकिस्तान से अकेले बॉम्ब नहीं आ रहे, और जगह से भी आ रहे हैं, तो ऐसा है?
ਹੁਣ ਮੈਨੂੰ ਕੱਲ੍ਹ ਨੂੰ ਪੁੱਛਣ ਲੱਗ ਜਾਣਗੇ ਸੋਰਤ ਗਿਆ। ਮੈਂ ਫੇਰ ਖਦਸ਼ਾ ਜ਼ਾਹਰ ਕਰ ਰਿਹਾ ਕਿ ਇਹ ਦਿੱਲੀ ਵਾਲੇ ਪਾਸੇ ਤੋਂ ਵੀ ਆ- ਆਉਂਦੇ ਹੋ ਸਕਦੇ ਆ, ਇਹਨਾਂ ਨੂੰ ਚੈੱਕ ਕਰਾ ਲੈਣਾ ਚਾਹੀਦਾ।
ਆ ਜਿਹੜੇ ਦਿੱਲੀ ਵਾਲੇ ਆਏ ਵੇ ਕਾਲੇ ਅੰਗਰੇਜ਼, ਇਹਨਾਂ ਨੇ ਤਾਂ ਛੱਡ ਜਾਣਾ ਹੈ। ਇਹਨਾਂ ਨੇ ਦਿੱਲੀ ਨੂੰ ਭੱਜ ਜਾਣਾ ਲੁੱਟ ਕੇ। ਇੱਥੇ ਭਗਵੰਤ ਮਾਨ ਤੈਂ ਰਹਿਣਾ ਹੈ। ਬਾਅਦ ਚ ਸ਼ਰਾਬ ਪੀ ਪੀ ਕੇ ਵੀ ਮਰੇਗਾ, ਹੁਣੇ ਹੋਸ਼ ਕਰ ਲੈ। ਇਹਨਾਂ ਦੀ ਜ਼ਮੀਨ ਵਾਪਸ ਦੇ ਦੇ।
ਪਰ ਐ ਮੁੱਛਾਂ ਨਹੀਂ ਚੱਲਦੀਆਂ ਵੀ ਤੁਹਾਡੀਆਂ ਚੀਕਾਂ ਭਰਾ ਦਾਂਗੇ, ਫਲਾਨਾ ਕਰ ਦਾਂਗੇ। ਵਾਹਿਗੁਰੂ ਪਰਮਾਤਮਾ, ਬੜੇ ਬੜੇ ਆਏ ਚੀਕਾਂ ਵਾਲੇ, ਆਪਦੀਆਂ ਚੀਕਾਂ ਗਿਣੀਆਂ ਨਹੀਂ ਜਾਂਦੀਆਂ। ਮਿਲ ਗਿਆ ਠੀਕ ਸਮਾਨ ਹੁਣ? ਬਹੁਤ ਬਹੁਤ ਧੰਨਵਾਦ।
ਸਾਰਿਆਂ ਨੂੰ ਚਾਰ ਪੰਜ ਦਿਨਾਂ ਬਾਅਦ ਮਾਫੀਆਂ ਮੰਗਣੀਆਂ ਪੈ ਗਈਆਂ। ਚੰਨੀ ਤਾਂ ਕਹਿੰਦਾ, ਮੈਂ ਕਿਹਾ ਕਿਤੇ ਪ੍ਰਗਟ ਫੜ ਲਿਆ। ਹੱਦ ਆ ਯਾਰ, ਹੱਦ ਆ ਯਾਰ, ਹੈਂ? ਤੂੰ ਮੁੱਖ ਮੰਤਰੀ ਰਿਹਾ ਯਾਰ, ਮੈਂ ਤਾਂ ਪ੍ਰਗਟ ਬਾਰੇ ਬੋਲਿਆ ਸੀ। ਹੁਣ ਦਸ ਤੇ ਗਿਆਰਾਂ ਤਰੀਕ ਦਾ ਸੈਸ਼ਨ ਰੱਖ ਲਿਆ, ਹੁਣੀ ਬੁਕਿੰਗ ਕਰਾ ਲਿਓ, ਘੰਟੇ ਘੰਟੇ ਦੀ ਹੋਈ ਮਿਲੂਗੀ ਟਿਕਟ। ਉੱਥੇ ਗੱਲ ਕਰਾਂਗੇ ਇਹਨਾਂ ਨਾਲ ਵੀ ਆਹ ਦੱਸਿਓ ਦੋ ਹਜ਼ਾਰ ਇੱਕੀ ਚ ਕੀ ਕਿਹਾ ਸੀ, ਬਾਈ ਚ ਕੀ ਕਿਹਾ ਸੀ, ਤੇਈ ਚ ਕੀ ਕਹਿੰਦੇ ਹੋ, ਚੌਵੀ ਚ ਕੀ ਕਿਹਾ, ਪੱਚੀ ਚ ਕੀ ਕਹਿੰਦੇ ਹੋ। हाँ, ये दंगों वाला अच्छा है, ये दे दंगों वाला काम अच्छा है जिस
देखिए, मैं भी मैं आपको ये कहना चाहता हूं कि पंजाब के लोगों ने एक सरकार चुनी है।
ਮੈਂ ਹੁਣ ਉਸ ਬੰਦੇ ਨੂੰ ਲੱਭਦਾ ਫਿਰਦਾ ਜਿਹੜਾ ਕਹਿੰਦਾ ਬੰਦੇ ਦੇ ਨਾਲ ਕੁਝ ਨਹੀਂ ਜਾਂਦਾ। ਮੈਂ ਉਹਨੂੰ ਸਵਾਲ ਕਰੂੰਗਾ, ਕਿਉਂ ਨਹੀਂ ਜਾਂਦਾ? ਪ੍ਰਕਾਸ਼ ਸਿੰਘ ਬਾਦਲ ਅਕਾਲੀ ਦਲ ਲੈ ਤਾਂ ਗਿਆ ਨਾਲ ਹੀ।
ਜਿਹਦੀ ਸੁੱਚ ਨਹੀਂ ਹੈਗੀ ਬੰਦ ਕਰਨ ਵਾਲੀ, ਨਵਜੋਤ ਸਿੱਧੂ ਵਿਆਹਾਂ ਸ਼ਾਦੀਆਂ 'ਚ ਲੈਣ ਦੇਣ ਵਾਲੇ ਸੂਟ ਵਰਗਾ ਉਹ, ਨਾ ਉਹਨੂੰ ਕੋਈ ਖੋਲੇ ਨਾ ਸਮਾਵੇ, ਐਂ ਤਾਂ ਗਾਹਾਂ ਦੀ ਗਾਹਾਂ ਭੇਜੀ ਜਾਂਦੇ ਰਹਿੰਦੇ ਉਹਨੂੰ। ਕਾਂਗਰਸ ਨੇ ਖੋਲ ਲਿਆ, ਹੁਣ ਲਿਫਾਫੇ 'ਚ ਨਹੀਂ ਪੈਂਦਾ ਉਹ। ਉਹ ਬੋਲ ਰਿਹਾ ਸੀ ਜੀ, ਬੜੇ ਵੱਡੇ ਵੱਡੇ ਸਕੂਲਾਂ 'ਚ ਪੜ੍ਹੇ ਹੋਏ ਨੇ ਜੀ ਇਹ, ਅਸੀਂ ਤਾਂ ਸਰਕਾਰੀ ਵਾਲੇ ਆ। ਉਹ ਕੀ ਬੋਲ ਰਿਹਾ ਸੀ? ਭਗਵੰਤ ਮਾਨ ਨੇ ਬਦਲਾਅ ਲਿਆਉਣਾ ਸੀ, ਸਵਾ ਸਾਲ ਹੋ ਗਿਆ, ਭਗਵੰਤ ਮਾਨ ਨੇ ਕੀ ਬਦਲਾਅ ਲਿਆਂਦਾ ਹੈ? ਸਿਰਫ ਪਤਨੀ ਬਦਲੀ ਹੈ। ਆ ਕਿਹਾ ਸੀ ਨਾ। ਤੇ ਮੈਂ ਸਿੱਧੂ ਸਾਹਿਬ ਨੂੰ ਯਾਦ ਕਰਾਉਣਾ ਚਾਹੁੰਦਾ, ਯਾਦਦਾਸ਼ਤ ਕਮਜ਼ੋਰ ਹੋਣੀ, ਤੁਸੀਂ ਵੀ ਦੂਜੀ ਪਤਨੀ ਦੇ ਬੇਟੇ ਹੋ। ਜੇ ਤੁਹਾਡਾ ਬਾਪੂ ਤੁਹਾਡੇ ਘਰੇ ਬਦਲਾਅ ਨਾ ਲਿਆਉਂਦਾ ਤਾਂ ਦੁਨੀਆ ਤੇ ਨਹੀਂ ਆਉਣਾ ਸੀ। ਔਰ ਜਿਹਨੂੰ ਜਿਹਨੂੰ ਸੁਣਾ ਰਿਹਾ ਸੀ, ਜਿਹਦੇ ਨਾਲ ਹਮਦਰਦੀ ਕਰਨ ਗਿਆ ਸੀ, ਉਹ ਬੈਠਾ ਸੀ ਹਮਦਰਦ, ਉਹਦੇ ਬਾਪੂ ਦੇ ਵੀ ਦੋ ਨੇ, ਆਪਦੀ ਸਟੈਨੋ ਨਾਲ ਹੀ ਵਿਆਹ ਕਰਾ ਲਿਆ ਸੀ।